ਘੁਮਾਣ ਤੇ ਮੈਂ ਬੇਨਤੀ ਕਰਾਂਗਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਕਬੱਡੀ ਕਲੱਬ
ਫਰੰਦੀਪੁਰ, ਉਹ ਵੀ ਟੀਮਾਂ ਤਿਆਰੀ ਵਿੱਚ ਰਹਿਣਗੀਆਂ। ਤੀਸਰਾ ਮੈਚ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਵਰਸਸ ਬਾਬਾ ਬਿਸ਼ਨ ਦਾਸ ਕਬੱਡੀ ਕਲੱਬ ਨੱਥੂ।
ਲੱਖਾ ਲੱਖਾ ਭਲਵਾਨ ਜੀ, ਆ ਆ ਵੀ ਕਾਰਡ ਜਿਹੜੀ ਹੈ ਇਹ ਸਤਗੁਰ ਬੈਰੀਗੇਡ ਵਾਲਾਂ ਦੀ ਹੈ। ਇੱਕ ਵਾਰੀ ਸਤਗੁਰ ਬੈਰੀਗੇਡ ਦੇ ਨਾਂ ਤੇ ਤਾੜੀ ਮਾਰ ਦਿਓ ਮੇਰੇ ਵੀਰੋ, ਕੁਝ ਨਵਾਂ ਵੇਖਣ ਨੂੰ ਮਿਲਦਾ ਹੈ। ਆਹ ਵੱਡੀ ਗੱਲ ਹੈ ਭਰਾ ਸਾਡੇ, ਇਹ ਸਤਿਕਾਰ ਹੈ, ਇਹ ਮਾਣ ਹੈ।
ਬੂਟੇ ਭਾਜੀ ਦਾ ਡਰਾਈਵਰ ਪਤਾ ਨਹੀਂ ਕਿੱਥੇ ਬੈਠਾ,
ਡਰਾਈਵਰ ਤਾਂ ਇਹਨਾਂ ਨੇ ਲੁਕੋ ਕੇ ਰੱਖਿਆ, ਉਹ ਸ਼ਾਮ ਨੂੰ ਵਿਖਾਵਾਂਗੇ।
ਇੱਥੇ ਰੱਖ। ਗੱਲਾਂ ਵੱਡੀਆਂ ਨੇ, ਤਾੜੀ ਮਾਰੋ ਪਿਆਰੀ ਸਾਧ ਸੰਗਤ ਜੀ ਕੈਰੋ ਵਾਲੇ ਭਰਾਵਾਂ ਦੇ ਇਹ ਤਗੜੇ ਬੰਦੋਬਸਤ ਦੇ ਲਈ। ਧੰਨ ਧੰਨ ਬਾਬਾ ਬਸਤਾ ਸਿੰਘ ਜੀ, ਅੱਜ ਵੱਡੀਆਂ ਗੱਲਾਂ ਨੇ। ਕੈਰੋ ਦੀ ਧਰਤੀ ਤੇ ਪਹਿਲੀ ਵਾਟਰ ਬ੍ਰੇਕ। ਆਓ ਸਾਹਮਣੇ ਕਹਿੰਦੇ ਕਮਾਲ ਦੇ ਬੱਬਰ ਸ਼ੇਰ, ਦੋਨਾਂ ਟੀਮਾਂ ਦੇ ਦਰਮਿਆਨ ਇੱਕ ਚੋਟੀ ਦੀ ਟੱਕਰ ਹੈ ਔਰ ਸਾਰੇ ਸਾਡੇ ਐਨ ਆਰ ਆਈ ਵੀਰ ਜਿਨ੍ਹਾਂ ਨੇ ਵੱਡੇ ਯੋਗਦਾਨ ਅੱਜ ਦੇ।